ਗੱਲ ਆ, ਕੀ ਚੱਕਰ ਪਾ ਲਿਆ ਝੋਟੇ ਨੂੰ? ਆਉਣ ਦੇ ਹੁਣ ਤਿੱਖਾ ਜਿਹਾ ਕਰਕੇ ਛੱਡ, ਮਾੜਾ ਜਿਹਾ ਤਿੱਖਾ ਜਿਹਾ ਕਰਕੇ, ਤੱਤਾ ਜਿਹਾ ਕਰਕੇ ਆਉਣ ਦੇ। ਆ ਬੱਲੇ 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 ਜਾਂਦਾ। ਚੱਲ ਵੀ, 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 ਚੱਲ ਵੀ। ਇਹ ਪਾੜਤੀ।
ਉਦੋਂ ਤਾਂ ਲੈ ਆਵਾਂਗੇ ਸੀਜ਼ਨ ਵੇਲੇ ਨੂੰ।
ਠੀਕ ਆ।
ਤਾਂ ਹੀ ਢਿੱਲੇ ਹੋਏ। ਉਦੋਂ ਪਾਇਆ ਕਰਾਂ ਵੀਡੀਓ ਫਿਰ।
ਹੋਰ ਯਾਰ, ਹੁਣ ਕੇਰਾਂ ਤਾਂ ਮੈਂ ਰਾਜਸਥਾਨ ਜਾਊਂਗਾ, ਹੁਣ ਪੰਜਾਂ ਚੌਂ ਦਿਨਾਂ ਤੱਕ, ਉਦੋਂ ਉੱਥੋਂ ਬਣਾ ਕੇ ਲਿਆਉਣੀਆਂ ਹੈਗੀਆਂ। ਉੱਥੇ ਵੀ ਟਰਾਲੇ ਵੱਡੇ ਚੱਲਦੇ ਉੱਥੇ, 5 ਫੁੱਟ ਤਾਂ ਉਹਨਾਂ, 4 ਫੁੱਟ ਤਾਂ ਵਾੜ ਹੀ ਹੁੰਦੀ ਹੈ ਟਰਾਲੇ ਦੀ, ਉੱਤੇ ਬੈੱਡ ਲੱਗਿਆ ਹੁੰਦਾ ਹੈਗਾ। ਉਹ ਨਾਲੀ ਚੋਂ ਮਿੱਟੀ ਚੱਕਦੇ ਆ, ਨਦੀ ਨੀ ਗੀ ਘੱਗਰ, ਉਹਦੇ ਚੋਂ ਮਿੱਟੀ ਚੱਕ ਕੇ ਭੱਠਿਆਂ ਤੇ ਜਾਂਦੀ ਆ ਮਿੱਟੀ ਉੱਥੋਂ।
ਘੱਗਰ ਦੇ ਬਣਾਉਂਦੇ ਨਾ।
ਹਾਂ ਹਾਂ, ਉਹ ਨਹੀਂ ਕਹਿੰਦੇ ਕੁਛ।
ਕਿੰਨੀ ਦੇਰ ਲੱਗੀ ਕੱਢੀ ਆ ਕੜਾ।
ਚੱਲ ਵੀ, ਚੱਲ ਵੀ, ਚੱਲ ਵੀ, ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ। ਲਈ। ਉਹ ਨਾ ਟਰੈਕਟਰ ਆ ਜਾਊਗਾ ਨਾਲੇ। ਲੈ ਵੀ ਝੋਟਿਆ, ਚੱਕ ਦੇ ਫੱਟੇ, ਚੱਕ ਦੇ ਫੱਟੇ, ਆ ਜਾ ਕਰਾਂ, ਬੁੱਕਦਾ ਤੁਰਿਆ ਆਉਂਦਾ। ਇਹ ਕਿੱਥੇ ਪਰਵਾਹ ਮੰਨਦਾ ਯਾਰ, ਅਰਜਨ ਆ, ਅਰਜਨ ਇਹ। ਚੱਲ, ਚੱਲ, ਚੱਲ ਝੋਟਿਆ, ਚੱਲ ਕੇਰਾਂ। ਕਿਵੇਂ ਬਾਈ?